ਫੋਟੋ ਖਿੱਚ ਲਈ ਫੋਟੋ। ਇੱਕ ਵਿਲੇਜ ਡਿਫੈਂਸ ਕਮੇਟੀ ਬਣਾ ਲਓ ਜੀ, 10-15 ਮੈਂਬਰਾਂ ਦੀ ਨਾ। ਠੀਕ ਹੈ। ਉਹਨੂੰ ਵਿਲੇਜ ਡਿਫੈਂਸ ਕਮੇਟੀ ਕਹਿੰਦੇ ਆ। ਅਸੀਂ ਗਰੁੱਪ ਬਣਾ ਲਾਂਗੇ ਆਪਸ ਵਿੱਚ, ਗਰੁੱਪ 'ਚ ਇੱਕ ਦੂਜੇ ਕੋਈ ਇਨਫੋਰਮੇਸ਼ਨ ਸ਼ੇਅਰ ਕਰਦੇ ਰਵਾਂਗੇ। ਅੰਨ੍ਹਾ ਹੋ ਜਾਂਦਾ ਵਾ, ਅੱਖਾਂ ਚੱਲ ਸਭ ਤੋਂ ਪਹਿਲਾਂ ਨਜ਼ਰ ਜਾਂਦੀ ਹੈ ਤੇ ਕਈ ਮੌਤਾਂ ਵੀ ਹੋਈਆਂ ਨੇ ਪਿੱਛੇ, ਤੁਸੀਂ ਸੁਣਿਆ ਹੋਣਾ। ਹੁਣ ਪਿੱਛੇ ਬਿਹਾਰ 'ਚ ਹੋਈਆਂ ਕਿੰਨੀਆਂ ਮੌਤਾਂ, ਆਪਣੇ ਪੰਜਾਬ 'ਚ ਵੀ ਗੋਇੰਦਵਾਲ ਸਾਹਿਬ ਹੋਈਆਂ, ਬਟਾਲੇ ਹੋਈਆਂ, ਗੁਰਦਾਸਪੁਰ ਹੋਈਆਂ, ਤਰਨਤਾਰਨ 25-30 ਬੰਦੇ ਮਰ ਗਏ ਔਰ ਅਲਕੋਹਲ ਵਾਲੀ ਸ਼ਰਾਬ ਪੀ ਕੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣਾ ਵਾ ਤੁਸੀਂ, ਠੀਕ ਹੈ ਨਾ? ਅਸੀਂ ਤੁਹਾਡੇ ਸਰਕਾਰ ਨੇ ਸਾਨੂੰ ਗੱਡੀਆਂ ਦਿੱਤੀਆਂ, ਤੇਲ ਦਿੰਦੇ ਆ, ਇਹ ਤੁਹਾਡੇ ਵਾਸਤੇ ਸਾਰਾ ਕੁਝ। ਸਾਡੀ ਡਿਊਟੀ ਬਣਦੀ ਆ ਕਿ ਤੁਹਾਨੂੰ ਹਰ ਪੱਖੋਂ ਸੁਰੱਖਿਅਤ ਕਰੀਏ, ਪ੍ਰੋਟੈਕਟ ਕਰੀਏ, ਤੁਹਾਡੀ ਹਰ ਗੱਲ ਸੁਣੀਏ, ਤੁਹਾਡਾ ਜਾਇਜ਼ ਕੰਮ ਮਸਲਾ ਜਿਹੜਾ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਕਰੀਏ। ਜੇ ਨਸ਼ੇ ਵਾਲਾ, ਨਸ਼ੇ ਵਾਲੇ ਨੂੰ ਰੋਕੀਏ, ਤੁਹਾਨੂੰ ਜਿਹੜੇ ਨੌਜਵਾਨ।
ਜਿਹੜਾ ਇਹ ਨਸ਼ਾ ਸਿੰਥੈਟਿਕ ਨਸ਼ਾ ਚੱਲ ਰਿਹਾ ਅੱਜ ਕੱਲ੍ਹ, ਚਿੱਟਾ ਹੋ ਗਿਆ ਜਾਂ ਹੋਰ ਹੈ, ਬਹੁਤ ਡੇਂਜਰਸ ਨਸ਼ਾ ਹੈ। ਤੇ ਇਸ ਕਰਕੇ ਅਸੀਂ ਆਪਣੇ ਜਿਹੜੇ ਬੱਚੇ ਹੈ ਉਹਨਾਂ ਨੂੰ ਕੋਸ਼ਿਸ਼ ਕਰੀਏ ਕਿਉਂਕਿ ਉਹਨੂੰ ਧਾਰਮਿਕ ਸੰਸਥਾਵਾਂ ਦੇ ਨਾਲ ਜਾਂ ਧਾਰਮਿਕ ਜਿਹੜੇ ਪ੍ਰੋਗਰਾਮ ਉਹਨਾਂ ਨਾਲ ਜੋੜੀਏ, ਜਾਂ ਆਪਾਂ ਨੇ ਵੱਧ ਤੋਂ ਵੱਧ ਉਹਨਾਂ ਨਾਲ ਬੱਚਿਆਂ ਨਾਲ ਟੱਚ ਰਹੀਏ ਕਿ ਤਾਂ ਕਿ ਉਹ ਗਲਤ ਸੁਸਾਇਟੀ 'ਚ ਨਾ ਜਾਣ।
ਤੁਹਾਡੇ ਪਿੰਡ ਕਿੰਨਾ ਕੁ ਨਸ਼ੇ ਦੇ ਵਿਕਰੇਤਾ ਹੈਗੇ, ਨਸ਼ੇ ਵੇਚਣ ਵਾਲੇ ਕਿੰਨੇ ਕੁ?
ਸਰ ਨਸ਼ੇ ਦੇਖੋ, ਵੇਚਣ ਵਾਲੀ ਤਾਂ ਸਾਡੀ ਬਿਲਕੁਲ 0% ਹੈ, ਸਾਡੇ ਵੇਚਣ ਵਾਲਾ ਕੋਈ ਨਹੀਂ ਹੈ। ਇੱਕ ਦੋ ਬੱਚੇ ਕੋਈ ਗਲਤੀ ਨਾਲ ਹੋ ਸਕਦੇ ਆ ਜਿਹੜਾ ਮਾੜਾ ਮੋਟਾ ਕੋਈ ਕਰਦੇ ਹੋਊਗੇ, ਪਰ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਰ ਉਹ ਅੱਜ ਤੋਂ ਬਾਅਦ ਉਹਨਾਂ ਨੂੰ ਆਪਾਂ ਇਸ ਦਲਦਲ ਦੇ ਵਿੱਚੋਂ ਬਾਹਰ ਕੱਢ ਕੇ ਤੁਹਾਡੇ ਸਹਿਯੋਗ ਨਾਲ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਜਾਂ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰੀਏ।
ਪੁਲਿਸ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ?
ਪੁਲਿਸ ਦਾ ਸਰ ਪੂਰਾ ਸਹਿਯੋਗ ਹੈ ਸਾਡੇ ਨਾਲ ਜੀ, ਕਿਉਂਕਿ ਜਿੰਨੇ ਵੀ ਆਪਣੇ ਚੌਂਕੀ ਇੰਚਾਰਜ ਸਾਹਿਬ ਹੈਗੇ ਆ, ਦਲਜੀਤ ਹੈਗਾ, ਸਾਰਿਆਂ ਨਾਲ ਸਾਡੇ ਪਿੰਡ ਦੇ, ਕਿਉਂਕਿ ਕਾਫੀ ਦੇਰ ਤੋਂ ਇੱਥੇ ਰਹੇ ਆ, ਪੂਰਾ ਸਹਿਯੋਗ ਸਾਨੂੰ ਕਰਦੇ ਆ, ਇੱਦਾਂ ਦੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ ਸਰ।
ਪੁਲਿਸ ਵੱਲੋਂ ਤੁਸੀਂ ਕੀ ਹੈਲਪ ਚਾਹੁੰਦੇ ਹੋਰ?
ਪੁਲਿਸ ਵੱਲੋਂ ਮੈਂ ਇਹੀ ਹੈਲਪ ਚਾਹੁੰਦਾ ਸਰ ਕਿ ਜੇ ਕੋਈ ਇੱਦਾਂ ਦਾ ਬੱਚਾ ਜਿਹੜਾ ਹੈਗਾ, ਜੇ ਉਹਨੂੰ ਅਸੀਂ ਲੈ ਕੇ ਆਉਂਦੇ ਹਾਂ ਤਾਂ ਉਹਨੂੰ ਸਿੱਧੇ ਰਸਤੇ ਪਾਉਣ ਵਾਸਤੇ ਆਪਾਂ ਉਹਨੂੰ ਕਿਸੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਕੇ ਉਹਦੀ ਮਦਦ ਕਰ ਸਕੀਏ ਤਾਂ ਕਿ ਉਹ ਬੱਚਾ ਇਸ ਦਲਦਲ ਤੋਂ ਬਾਹਰ ਆ ਜਾਵੇ। ਕਿਉਂਕਿ ਹਰ ਬੱਚਾ ਜਿਹੜਾ ਹੈਗਾ, ਜਿਸ ਘਰ ਦਾ ਬੱਚਾ ਕੋਈ ਕਰਦਾ ਗਲਤ ਸੁਸਾਇਟੀ 'ਚ, ਉਹਦੇ ਕੋਲ ਕਈ ਵਾਰ ਸਰ ਇੱਦਾਂ ਦੀ ਫਾਈਨੈਂਸ਼ੀਅਲੀ ਤੌਰ 'ਤੇ ਉਹਦੇ ਕੋਲ ਸਟਰੋਂਗ ਨਹੀਂ ਹੁੰਦਾ ਕਿ ਉਹ ਆਪਣੇ ਬੱਚੇ ਦੇ ਉੱਤੇ 50,000 ਜਾਂ ਲੱਖ ਰੁਪਇਆ ਲਾ ਕੇ ਉਹਦਾ ਟ੍ਰੀਟਮੈਂਟ ਕਰਾ ਸਕੇ। ਤੇ ਪੁਲਿਸ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਜਿਸ ਵੇਲੇ ਕੋਈ ਇੱਦਾਂ ਦਾ ਕੋਈ ਸਾਡੇ ਕੋਲ ਕੇਸ ਆਵੇ, ਅਸੀਂ ਤੁਹਾਡੇ ਕੋਲ ਲੈ ਕੇ ਆਈਏ ਤਾਂ ਸਾਡੀ ਹੈਲਪ ਕੀਤੀ ਜਾਵੇ।
ਠੀਕ ਹੈ ਜੀ, ਧੰਨਵਾਦ ਜੀ।
Thank you.
ਆ ਮੇਰੀ ਬਣਾ ਇੱਥੇ ਕੰਮ ਕਰੀ ਇੱਥੇ। ਅੱਜ ਅਸੀਂ ਪਿੰਡ ਖੰਨੀ ਥਾਣਾ ਚੱਬੇਵਾਲ ਦੇ ਏਰੀਏ ਵਿੱਚ ਪਿੰਡ ਵਾਸੀਆਂ ਨਾਲ ਨਸ਼ੇ ਦੇ ਬੁਰੇ ਪ੍ਰਭਾਵਾਂ ਤੋਂ ਪਿੰਡ ਦੇ ਨੌਜਵਾਨਾਂ ਨਾਲ ਮੀਟਿੰਗ ਕਰਨ ਲਈ ਪਹੁੰਚੇ ਹਾਂ। ਮੇਰੇ ਨਾਲ SHO Chabbewal ਤੇ ਚੌਂਕੀ ਇੰਚਾਰਜ ASI Sukhwinder Singh ਚੌਂਕੀ ਜੇਜੋਂ ਤੇ ਹੋਰ ਸਟਾਫ ਦੇ ਆਪਣੇ ਪੁਲਿਸ ਕਰਮਚਾਰੀ ਪਹੁੰਚੇ ਆ। ਇਹ ਪਿੰਡ ਜਿਹੜਾ ਬਿਲਕੁਲ ਪਹਾੜੀ ਦੇ ਨਾਲ ਆ। ਪਿੰਡ ਵਾਸੀਆਂ ਨਾਲ ਨਸ਼ੇ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਗਈ ਆ ਤੇ ਪਿੰਡ ਵਾਸੀਆਂ ਸਾਨੂੰ ਦੱਸਿਆ ਗਿਆ ਕਿ ਸਾਡੇ ਪਿੰਡ ਵਿੱਚ 0% ਨਸ਼ਾ ਵਾ ਤੇ ਇੱਕ ਦੋ ਜੇ ਮੁੰਡੇ ਹੈ ਵੀ ਆ ਨਸ਼ਾ ਪੀਣ ਵਾਲੇ ਜਾਂ ਮਾੜੀ ਸੰਗਤ 'ਚ ਪੈ ਗਏ ਆ, ਅਸੀਂ ਉਹਨਾਂ ਨੂੰ ਸਾਹਮਣੇ ਲੈ ਕੇ ਆਵਾਂਗੇ ਤੁਹਾਡੇ ਪਾਸ, ਤਾਂ ਜੋ ਉਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ।
ਮੈਂ ਪਿੰਡ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਵੀ ਨੌਜਵਾਨ ਇਸ ਮਾੜੀ ਸੰਗਤ 'ਚ ਪੈ ਗਿਆ ਵਾ, ਜੇਕਰ ਉਹ ਨਸ਼ਾ ਛੱਡਣਾ ਚਾਹੁੰਦਾ ਵਾ ਤੇ ਸਾਡੇ ਮਾਨਯੋਗ ਡੀਸੀ ਸਾਹਿਬ ਵੱਲੋਂ ਨਸ਼ਾ ਛੁਡਾਊ ਕੇਂਦਰ ਵਿੱਚ ਫ੍ਰੀ ਸੇਵਾਵਾਂ ਦਿੱਤੀਆਂ ਜਾ ਰਹੀਆਂ। ਕੋਈ ਖਰਚਾ ਨਹੀਂ, ਕੋਈ ਫਾਈਲ ਖਰਚਾ ਨਹੀਂ, ਮੁਫਤ ਦਵਾਈਆਂ ਦੇ ਕੇ ਨਸ਼ਿਆਂ ਦਾ ਇਲਾਜ ਕੀਤਾ ਜਾ ਰਿਹਾ ਵਾ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਤੇ ਸਾਨੂੰ ਫੰਡ ਵੀ ਅਲਾਟ ਹੋਏ ਨੇ ਕਿ ਜਿੰਨਾ ਵੀ ਖਰਚਾ ਸਰਕਾਰ ਵੱਲੋਂ ਕੀਤਾ ਜਾਏਗਾ, ਕਿਸੇ ਵੀ ਵਿਅਕਤੀ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਏਗਾ ਤੇ ਉਹਦਾ ਫ੍ਰੀ ਇਲਾਜ ਕਰਾਇਆ ਜਾਵੇਗਾ ਤੇ ਉਹਨੂੰ ਮੁੱਖ ਧਾਰਾ ਵਿੱਚ ਲਿਆਂਦਾ ਜਾਵੇਗਾ। ਅਤੇ ਮੈਂ ਵੀ ਦੱਸਣਾ ਚਾਹੁੰਦਾ ਕਿ ਨਸ਼ੇ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਨੀਤੀ ਹੈਗੀ ਆ। ਜੋ ਕੋਈ ਨਸ਼ੇ ਦਾ ਸੌਦਾਗਰ ਹੈ, ਨਸ਼ਾ ਵੇਚਦਾ ਇਲਾਕੇ ਵਿੱਚ, ਉਹਦਾ ਬਿਲਕੁਲ ਲਿਹਾਜ਼ ਨਹੀਂ ਕੀਤਾ ਜਾਊਗਾ, ਸਖਤ ਕਾਰਵਾਈ ਕੀਤੀ ਜਾਊਗੀ। ਕਾਨੂੰਨ ਅਨੁਸਾਰ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾਊਗਾ ਤੇ ਉਹਦੇ ਵੱਲੋਂ ਬਣਾਈ ਹੋਈ ਨਜਾਇਜ਼ ਜਿਹੜੀ ਜਾਇਦਾਦ ਹੈ, ਉਹਨੂੰ ਅਟੈਚ ਕੀਤਾ ਜਾਊਗਾ। ਇਸ ਕਰਕੇ ਮੈਂ ਪਿੰਡ ਵਾਸੀਆਂ ਨੂੰ ਇਹ ਬੇਨਤੀ ਵੀ ਕਰਦਾ ਵਾਂ ਕਿ ਜੇ ਨਸ਼ੇ ਦੇ ਜਿਹੜੇ ਵਪਾਰੀ ਆ, ਉਹਨਾਂ ਦਾ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਜਾਵੇ, ਉਹਨਾਂ ਦਾ ਸਾਥ ਨਾ ਦਿੱਤਾ ਜਾਵੇ, ਪਿੰਡ ਦਾ ਨੰਬਰਦਾਰ ਉਹਨਾਂ ਦੀ ਜ਼ਮਾਨਤ ਨਾ ਕਰਾਉਣ ਜਾਵੇ, ਉਹਨੂੰ ਕੋਈ ਰਜਿਸਟਰੀ ਨਾ ਦੇਵੇ ਜ਼ਮਾਨਤ ਕਰਾਉਣ ਲਈ, ਉਹਨਾਂ ਦੀ ਪੈਰਵੀ ਨਾ ਕਰੇ ਅਤੇ ਉਹਦੇ ਬਾਰੇ।